ਜਲਵਾਯੂ ਤਬਦੀਲੀ ਦੀ ਗੱਲ ਘੱਟ ਹੁੰਦੀ ਹੈ, ਪਰ ਜਿਹੜਾ ਸਭ ਤੋਂ ਵੱਡਾ ਸੰਕਟ ਹੈ, ਜਿਹੜਾ ਮਨੁੱਖਤਾ ਨੂੰ ਖਤਮ ਕਰ ਸਕਦਾ ਹੈ ਤੇ ਪੂਰੇ ਜੀਵਨ ਨੂੰ ਖਤਮ ਕਰ ਸਕਦਾ, ਇਕੱਲੇ ਮਨੁੱਖੀ ਜੀਵਨ ਨੂੰ ਨਹੀਂ, ਜੀ। ਉਹ ਹੈ ਜਲਵਾਯੂ ਤਬਦੀਲੀ। ਜਲਵਾਯੂ ਤਬਦੀਲੀ ਦੇ ਨਾਲ ਜਿਹੜਾ ਸਾਡਾ ਗਲੋਬਲ ਟੈਂਪਰੇਚਰ ਵਧ ਰਿਹਾ, ਜੀ। ਉਹਦੇ ਨਾਲ ਜੁੜੀਆਂ ਜਿਹੜੀਆਂ ਕੁਦਰਤੀ ਆਫਤਾਂ ਨੇ, ਉਹ ਬਹੁਤ ਤੇਜ਼ੀ ਨਾਲ ਆਉਣਗੀਆਂ ਤੇ ਪਹਿਲਾਂ ਨਾਲੋਂ ਵੀ ਵੱਧ ਇੰਟੈਂਸਿਟੀ ਦੇ ਨਾਲ ਆਉਣਗੀਆਂ। ਜੀ। ਸੋ ਜੇ ਅਸੀਂ ਆਪਣਾ ਜਿਹੜਾ ਉਹਨੂੰ ਘਟਾਉਣ ਦਾ ਇੱਕੋ ਇੱਕ ਕਾਰਨ ਹੈ ਕਿ ਅਸੀਂ ਆਪਣਾ ਲਾਈਫ ਸਟਾਈਲ بدلیے, ਜੀ। ਤਾਂ ਕਿ ਜਿਹੜੇ ਸਾਡੇ ਕਾਰਬਨ ਐਮਿਸ਼ਨਸ ਨੇ, ਸਾਡੀਆਂ ਕਾਰਾਂ ਦੇ ਨਾਲ, ਸਕੂਟਰਾਂ ਦੇ ਨਾਲ, ਘਰਾਂ ਦੇ ਸਟੋਵ ਨਾਲ ਜੁੜੇ ਨੇ, ਫੈਕਟਰੀਆਂ ਨਾਲ, ਦਫ਼ਤਰਾਂ ਨਾਲ, ਬਿਜਲੀ ਨਾਲ, ਅਸੀਂ ਉਹਨੂੰ ਖਤਮ ਕਰੀਏ। ਪੰਜਾਬ 'ਚ ਰਹਿਣ ਵਾਲੇ ਬੰਦੇ ਦਾ 50% ਜਿਹੜਾ ਕਾਰਬਨ ਫੁੱਟਪ੍ਰਿੰਟ ਹੈ, ਉਹ ਬਿਜਲੀ ਨਾਲ ਜੁੜਿਆ ਹੋਇਆ। ਜੀ। ਜੇ ਤੁਸੀਂ ਸੋਲਰ ਪੈਨਲ ਲਗਾ ਲਏ, ਉਹ ਖਤਮ ਹੋ ਗਿਆ। ਜੀ। ਜੇ ਤੁਸੀਂ ਇਲੈਕਟ੍ਰਿਕ ਸਕੂਟਰੀ ਲੈ ਲਈ ਤੇ ਇਲੈਕਟ੍ਰਿਕ ਕਾਰ ਲੈ ਲਈ, ਉਹ ਖਤਮ ਹੋ ਗਈ। ਮੈਨੂੰ ਜੀ ਇਲੈਕਟ੍ਰਿਕ ਕਾਰਾਂ ਚਲਾਉਂਦੇ ਨੂੰ 14 ਸਾਲ ਹੋ ਗਏ ਤੇ ਮੈਂ ਹੁਣ ਤੱਕ ਤਕਰੀਬਨ ਤਕਰੀਬਨ 5 ਲੱਖ ਕਿਲੋਮੀਟਰ ਇਲੈਕਟ੍ਰਿਕ ਕਾਰਾਂ ਚਲਾ ਚੁੱਕਾ। ਜੀ। ਉਹਨਾਂ ਦੀ ਕੋਈ ਟੁੱਟ ਭੱਜ ਨਹੀਂ, ਕੋਈ ਉਹਨਾਂ ਦੀ ਮੁਰੰਮਤ ਨਹੀਂ, ਤੇ ਸਿਰਫ ਤੁਸੀਂ ਉਹਦੇ ਟਾਇਰ ਬਦਲਦੇ ਹੋ, ਬ੍ਰੇਕਾਂ ਵੀ ਨਹੀਂ ਬਦਲਣੀਆਂ ਪੈਂਦੀਆਂ ਕਿਉਂਕਿ ਉਹਦੀਆਂ ਬ੍ਰੇਕਾਂ ਵੀ ਇਲੈਕਟ੍ਰਿਕ ਹੁੰਦੀਆਂ ਨੇ। ਹਾਂਜੀ। ਸੋ ਜਿਹੜੇ ਸਾਨੂੰ ਖਪਤ ਘਟਾਉਣ ਦੀ ਲੋੜ ਹੈ, ਖਾਸ ਕਰਕੇ ਜੇ ਤੁਸੀਂ ਆਪਣੀ ਮੀਟ ਜਿਹੜੀ ਕੰਜ਼ੰਪਸ਼ਨ ਹੈ, ਹਾਂਜੀ। ਜਿਹੜੀ ਮੀਟ ਦੀ ਇੰਡਸਟਰੀ ਹੈ, ਉਹਦਾ ਕਾਰਬਨ ਫੁੱਟਪ੍ਰਿੰਟ ਜਿਹੜਾ ਹੈ, ਉਹ ਓਨਾ ਹੀ ਵੱਡਾ ਜਿੰਨਾ ਸਾਰੀ ਟਰਾਂਸਪੋਰਟੇਸ਼ਨ ਸੈਕਟਰ ਦਾ। ਜੀ। ਦੁਨੀਆ ਭਰ ਦੀਆਂ ਕਾਰਾਂ, ਟਰੱਕ, ਬੱਸਾਂ, ਜਹਾਜ਼, ਸਮੁੰਦਰੀ ਜਹਾਜ਼ ਪਾ ਲਓ, ਉਹ ਜਿੰਨੀ ਕਾਰਬਨ ਐਮਿਸ਼ਨਸ ਨੇ, ਉਹ ਓਨੇ ਹੀ ਸਾਡੇ ਮੀਟ ਇੰਡਸਟਰੀ ਦੇ ਨੇ।
ਜੀ, ਜੀ।
ਤੇ ਅਸੀਂ ਤਾਂ ਗੁਰੂ ਘਰ